ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਬੜੀ ਕਿਰਪਾ ਭਰਾਵਾਂ ਦੀ ਏ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਪੂਰੀ ਸਤਿਗੁਰ ਦੀ ਕਿਰਪਾ।
ਤੇ ਆ ਮੀਣੀ ਦਾ ਕੀ ਲੇਖਾ ਜੋਖਾ?
ਮੀਣੀ ਵੀਰ ਜੀ ਦੁੱਧ 16 ਕਿਲੋ ਮੇਰੇ ਘਰੇ ਕੋਈ ਚੋਵੇ, ਆਨਲਾਈਨ 14 ਕਿਲੋ।
ਓਕੇ।
ਹਾਂਜੀ।
ਇੱਥੇ ਆ ਕੇ ਕੋਈ ਰਹਿ ਕੇ ਚੋਲਾ ਦਾ 16 ਚਵਾਵਾਂਗੇ, ਨਹੀਂ 14 ਕਿਲੋ ਆਪਦੇ ਤਸੱਲੀਆਂ ਕਰ ਲੇ, Guarantee full.
16, 14 ਕਿਲੋ ਦੀ ਗਰੰਟੀ ਫੁੱਲ। ਹਾਂਜੀ।
ਸੂਆ ਸੂਈ ਤੀਜਾ ਤੇ ਪਿਓਰ ਬਾਰਡਰ ਦੀ ਮੈਂਹ,
ਤੀਜੇ ਸੂਏ। ਬਾਰਡਰ ਦੀ ਮੈਂਹ, ਸਿੰਗ ਹਿੱਲਦੇ ਦੋਵੇਂ ਮੀਣੀ ਦੇ ਹਿੱਲਦੇ ਸਿੰਗ, ਕੜੈਚ ਕੜੈਚ ਕਰਦੇ ਬਿਲਕੁਲ।
ਦੋਨੇ ਮੀਣੀ ਦੇ ਕੜਾਚ ਕੜਾਚੀ ਵੱਜੀ ਜਾਂਦੇ ਹਨਾ। ਤੇ ਚਵਾਈ ਲਾਤੀ ਛੱਤ ਨਾਲ ਵੀਡੀਓ 'ਚ,
ਮੈਂ ਨਾ ਛੱਤ ਵੀ ਟਪਾ ਸਕਦੀ, ਦੂਜੀ ਮੰਜ਼ਲ ਤੱਕ ਪਹੁੰਚਾ ਦੂਗੀ,
ਵਾਕਿਆ ਪਹੁੰਚਾ ਦੂ। ਤੇ ਮਗਰ ਵੀ ਕੱਟੀ ਮੀਣੀ, ਲੋ ਵੀ ਸੱਜਣੋ, ਟੌਪ ਦੀ ਮੈਂਹ ਤੁਹਾਨੂੰ ਵਿਖਾਤੀ ਆ।
ਮਗਰ ਵੀ ਕੱਟੀ।
ਤੇ ਆ ਗਈ ਬੂਰੀ ਹਨਾ, ਹਜੇ ਹਫਤਾ ਲੈ ਜੂ 10 ਦਿਨ
ਬੂਰੀ ਵੀਰ ਜੀ ਆ ਗਈ ਬਿਲਕੁਲ ਜੀ। ਵੀਰ ਜੀ 10 ਦਿਨ, ਹਫਤਾ 10 ਦਿਨ ਖੜ ਸਕਦੀ ਹੈ ਜੀ, 2 ਦਿਨ ਵੱਧ ਹੀ ਦੱਸੀ ਆਪਾਂ।
ਖੜ ਸਕਦੀ ਆ। ਤੇ ਬਾਕੀ ਓਕੇ ਰਿਪੋਰਟ ਹਨਾ, 100 ਦੀ 100 ਤਿਲਾਂ ਵਾਲੀ ਬੂਰੀ।
ਫਿਲਹਾਲ 100 ਦੀ 100 ਵੀਰ ਜੀ ਇਹ ਵੀ ਤਿਲਾਂ ਵਾਲੀ।
ਤੇ ਆਹ ਦਾ ਫਿਰ ਮੁਫਤੋ ਮੁਫਤੀ ਵਾਲਾ ਕੰਮ ਹੀ ਆ, 48,000 ਚ ਹੀ ਸੱਜਣੋ।
ਇਹ ਤੇ ਵੀਰ ਜੀ ਮੇਲਾ ਲੁੱਟਣੀ ਵਾਲਾ ਇਹ ਨਾ ਕਿਸੇ ਭਰਾ ਨੇ।